ਅਸਲਾਮ ਵਾਲੇਕੁਮ ਜੀ, ਸਤਿ ਸ੍ਰੀ ਅਕਾਲ। ਜਿਵੇਂ ਪਤਾ ਜੀ, ਰਾਜਵੀਰ ਭਾਈ ਦੁਨੀਆ ਤੇ ਹੁਣ ਨਹੀਂ ਰਹੇ ਤੇ ਉਹਨਾਂ ਦੀਆਂ ਯਾਦਾਂ ਹੀ ਨੇ। ਉਹਨਾਂ ਨੇ ਪਿੱਛੇ ਜਿਹੇ ਇੱਕ Song ਵੀ ਗਾਇਆ ਸੀ, ਮਾਂ ਨੂੰ ਖਾਣ ਪੀਣ ਭੁੱਲ ਜਾਂਦਾ ਹੈ, ਔਲਾਦ ਨਹੀਂ ਭੁੱਲਦੀ। ਤੇ ਆਓ ਜੀ, ਵੇਖਦੇ ਹਾਂ ਹੁਣ ਅਗਲੀ ਵੀਡੀਓ, ਫਿਰ ਕਰਨੇ ਇਹਦੇ ਵਿਚਾਰ ਤੁਹਾਡੇ ਨਾਲ ਸਾਂਝੇ।
RajvirJawanda ਦੀ ਅੱਜ ਪਿੰਡ ਪੋਨਾ ਦੇ ਵਿੱਚ ਅੰਤਮ ਯਾਤਰਾ ਜਿਹੜੀ ਉਹ ਸ਼ੁਰੂ ਹੋਈ, ਜਿਸ ਦੇ ਵਿੱਚ ਹਰ ਅੱਖ ਨਮ ਨਮ ਸੀ, ਹਰ ਇੱਕ ਅੱਖ ਰੋ ਰਹੀ ਸੀ, ਚਾਹੇ ਕੋਈ ਪੰਜਾਬੀ ਕਲਾਕਾਰ ਹੋਵੇ, ਚਾਹੇ ਕੋਈ ਆਮ ਪੰਜਾਬੀ ਹੋਵੇ, ਸਾਰੀ ਸੰਗੀਤ ਇੰਡਸਟਰੀ ਅੱਜ ਸੋਗ ਦੇ ਵਿੱਚ ਡੁੱਬੀ ਹੋਈ ਹੈ।
ਬਿਲਕੁਲ।
ਪਿਛਲੇ ਘੱਟੋ ਘੱਟ ਅੱਠਾਂ ਦਿਨਾਂ ਤੋਂ ਲੋਕ ਅਰਦਾਸਾਂ ਬੇਨਤੀਆਂ ਕਰ ਰਹੇ ਸੀ, ਪਰ ਹੋਣੀ ਨੂੰ ਨਹੀਂ ਟਾਲ ਸਕੇ ਕਿਉਂਕਿ ਸੱਟਾਂ ਬਹੁਤ ਗੰਭੀਰ ਸੀ। RajvirJawanda ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇੱਕ ਧੀ, ਇੱਕ ਪੁੱਤ, ਪਤਨੀ ਤੇ ਮਾਂ ਨੂੰ ਛੱਡ ਕੇ ਇੱਥੋਂ ਜਿਹੜਾ ਉਹ ਚਲਾ ਗਿਆ। ਪਰ ਇੱਥੇ ਇਕੱਲੀ ਉਸ ਦੀ ਮਾਂ ਨੂੰ ਹੀ ਦੁੱਖ ਨਹੀਂ, ਇੱਥੇ ਉਹਨਾਂ ਸਾਰੀਆਂ ਮਾਵਾਂ ਨੂੰ ਦੁੱਖ ਆ ਜਿਨ੍ਹਾਂ ਨੇ ਅਰਦਾਸ ਬੇਨਤੀ ਰਾਜਵੀਰ ਜਵੰਦੇ ਦੇ ਲਈ ਪਰਮਾਤਮਾ ਅੱਗੇ ਕੀਤੀ ਸੀ, ਪਰ ਪਰਮਾਤਮਾ ਨੇ ਜਿਹੜੀ ਹੋਣੀ ਆ ਉਹ ਕੁਝ ਹੋਰ ਮਨਜ਼ੂਰ ਸੀ। ਪਰਮਾਤਮਾ ਅੱਗੇ ਕਿਤੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਰਾਜਵੀਰ ਜਵੰਦੇ ਦਾ ਪਿੰਡ ਦੇ ਲੋਕਾਂ ਦੇ ਨਾਲ ਇੰਨਾ ਪਿਆਰ ਸੀ, ਜੇਕਰ ਉਹ ਕੋਈ ਨਵੀਂ ਗੱਡੀ ਲੈ ਕੇ ਆਉਂਦਾ ਸੀ, ਪਿੰਡ ਦੇ ਲੋਕਾਂ ਦਾ ਕਹਿਣਾ ਕਿ ਉਹ ਪਿੰਡ ਦੇ ਬੱਚਿਆਂ ਨੂੰ ਜਿਹੜਾ ਬਹੁਤ ਮੋਹ ਪਿਆਰ ਕਰਦਾ ਸੀ, ਉਹਨਾਂ ਦਾ ਮੂੰਹ ਮਿੱਠਾ ਕਰਵਾਉਂਦਾ ਸੀ, ਉਹਨਾਂ ਨੂੰ ਹੂਟੇ ਦਵਾਉਂਦਾ ਸੀ। ਉਹ ਆਖਦਾ ਸੀ ਕਿ ਇਹਨਾਂ ਬੱਚਿਆਂ ਵਾਂਗ ਮੈਂ ਇਸ ਪਿੰਡ ਦੇ ਵਿੱਚੋਂ, ਇਸ ਪਿੰਡ ਦਾ ਮੇਰੇ ਲਈ ਬਹੁਤ ਵੱਡੀ ਦੇਣ ਆ, ਮੈਂ ਇਸ ਪਿੰਡ 'ਚੋਂ ਉੱਠ ਕੇ ਇਹਨਾਂ ਪਿੰਡ ਦੀਆਂ ਗਲੀਆਂ 'ਚ ਖੇਡ ਕੇ ਜਿਹੜਾ ਐਡਾ ਨਾਮ ਹਾਸਲ ਕੀਤਾ, ਪਰ ਪਰਮਾਤਮਾ ਨੇ ਉਸਦੀ ਇੱਕ ਇੱਛਾ ਜਿਹੜੀ ਉਹ ਅਧੂਰੀ ਰਹਿਣ ਦਿੱਤੀ। ਉਹ ਅਕਸਰ ਆਖਦਾ ਸੀ ਕਿ ਉਸਦੀ ਜਿਹੜੀ ਦਿਲੀ ਤਮੰਨਾ ਕਿ ਜਿਹੜੇ ਮੁੰਡੇ ਦੇ ਵਿਆਹ ਦੇ ਵਿੱਚ ਉਸਨੇ ਅਖਾੜਾ ਲਾਇਆ, ਉਸਦਾ ਜੇਕਰ ਅੱਗੇ ਬੱਚਾ ਹੋਵੇ, ਗਾਂਹ ਉਸਦਾ ਬੇਟਾ ਹੋਵੇ, ਮੁੰਡਾ ਹੋਵੇ, ਉਸਦੇ ਵਿਆਹ ਦੇ ਵਿੱਚ ਵੀ ਉਹੀ ਅਖਾੜਾ ਲਾਵੇ, ਉਸਦੀ ਜਿਹੜੀ ਦਿਲੀ ਤਮੰਨਾ। ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ। ਅੱਜ ਸਾਰਾ ਪੰਜਾਬ ਰਾਜਵੀਰ ਜਵੰਦੇ ਦੇ ਲਈ ਰੋ ਰਿਹਾ। ਪਿੰਡ ਦੇ ਵਿੱਚ ਕਿਸੇ ਨੇ ਰੋਟੀ ਤੱਕ ਨਹੀਂ ਜਿਹੜੀ ਪਕਾਈ। ਪਿੰਡ ਦੇ ਲੋਕ ਆਖਦੇ ਆ ਕਿ ਉਹਨਾਂ ਨੇ ਰਾਵਣ ਵੀ ਜਿਹੜਾ ਉਹ ਨਹੀਂ ਫੂਕਿਆ, ਦੁਸਹਿਰਾ ਨਹੀਂ ਮਨਾਇਆ ਤੇ ਦੀਵਾਲੀ ਵੀ ਨਹੀਂ ਮਨਾਉਣਗੇ, ਕਿਉਂਕਿ ਉਹਨਾਂ ਦੇ ਪਿੰਡ ਦਾ ਇੱਕ ਅਜਿਹਾ ਸ਼ਖਸ ਜਿਹਨੇ ਪੂਰੀ ਦੁਨੀਆ ਦੇ ਵਿੱਚ ਉਸਦੇ ਪਿੰਡ ਦਾ ਨਾਮ ਕੀਤਾ, ਉਹ ਇਸ ਦੁਨੀਆ ਤੋਂ ਅਲਵਿਦਾ ਆਖ ਗਿਆ।
ਜਵੰਦਾ ਅੱਜ ਇਸ ਦੁਨੀਆ ਵਿੱਚ ਨਹੀਂ ਹੈ, ਪਰ ਜਿੰਨੇ ਵੀ ਪਿੰਡ ਵਾਸੀ ਹੈ, ਕਿਉਂਕਿ ਪੋਣਾ ਪਿੰਡ ਦੇ ਵਿੱਚ ਅਸੀਂ ਖੜੇ ਹਾਂ ਜਗਰਾਉਂ ਦੇ, ਔਰ ਇੱਥੇ ਹੀ RajvirJawanda ਦਾ ਜਨਮ ਹੋਇਆ ਔਰ ਇੱਥੋਂ ਹੀ ਉਹਨਾਂ ਨੇ ਆਪਣਾ ਬਚਪਨ ਔਰ ਜਵਾਨੀ ਜਿਹੜੀ ਹੈ ਉਹ ਕੱਢੀ, ਔਰ ਉਸ ਤੋਂ ਬਾਅਦ ਪੁਲਿਸ ਦੇ ਵਿੱਚ ਵੀ ਭਰਤੀ ਹੋਏ। ਨੌਂ ਸਾਲ ਦੇ ਕਰੀਬ ਬਲਵਿੰਦਰ ਪੁਲਿਸ ਦੇ ਵਿੱਚ ਭਰਤੀ ਦੇ ਵਿੱਚ ਨੌਕਰੀ ਕੀਤੀ ਉਹਨਾਂ ਨੇ, ਔਰ ਉਸ ਤੋਂ ਬਾਅਦ ਉਹਨਾਂ ਨੇ ਨੌਕਰੀ ਛੱਡਤੀ ਕਿਉਂਕਿ ਜਿਹੜਾ ਸ਼ੌਕ ਸੀ ਉਹ ਗਾਇਕੀ ਵੱਲ ਸੀ, ਔਰ ਗਾਇਕੀ ਵੀ ਅਜਿਹੀ ਕਿ ਹਿੱਕ ਦੇ ਨਾਲ ਜਦੋਂ RajvirJawanda ਗਾਉਂਦੇ ਸੀ ਤਾਂ ਲੋਕ ਕਾਫੀ RajvirJawanda ਦੇ ਵੱਲ ਕਾਫੀ ਉਹ ਅਟਰੈਕਟਿਵ ਹੁੰਦੇ ਸੀ। ਸੋ ਮੈਂ ਉਹ ਪਹਿਲੇ ਥਾਂ ਦਿਖਾ ਦੇਵਾਂ ਜਿੱਥੇ RajvirJawanda ਦਾ ਅੱਜ ਅੰਤਿਮ ਸੰਸਕਾਰ ਹੋਣਾ। ਅੰਤਿਮ ਦਰਸ਼ਨਾਂ ਦੇ ਲਈ ਇਸੇ ਥਾਂ ਦੇ ਉੱਤੇ ਉਹਨਾਂ ਦੀ ਜਿਹੜੀ ਹੈ ਦੇਹ ਰੱਖੀ ਜਾਏਗੀ ਹੁਣੇ ਥੋੜੀ ਦੇਰ ਬਾਅਦ, ਕਿਉਂਕਿ ਕੱਲ ਤੋਂ ਲਗਾਤਾਰ ਅਸੀਂ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਔਰ ਬਾਰਾਂ ਵਜੇ ਦੇ ਕਰੀਬ ਇਹ ਕਿਹਾ ਜਾ ਰਿਹਾ ਕਿ ਅੰਤਿਮ ਸੰਸਕਾਰ ਕੀਤਾ ਜਾਏਗਾ। ਔਰ ਅੱਜ ਇਸੇ, ਕਿਉਂਕਿ ਇਹ ਘਰ ਦੇ ਪਿਛਲੇ ਪਾਸੇ ਇੱਕ ਸਰਕਾਰੀ ਪ੍ਰਾਇਮਰੀ ਸਕੂਲ ਹੈ, ਉਹ ਇਹ ਮੈਦਾਨ ਹੈ ਔਰ ਇਸੇ ਜਗ੍ਹਾ ਦੇ ਉੱਤੇ ਇਹ ਪਰਿਵਾਰਕ ਮੈਂਬਰਾਂ ਦੀ ਇੱਛਾ ਸੀ ਕਿ ਇੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇ, ਸ਼ਮਸ਼ਾਨ ਘਾਟ ਦੇ ਵਿੱਚ ਨਾ ਕੀਤਾ ਜਾਵੇ। ਇਹ ਵੀ ਕੱਲ ਅਪੀਲ ਕੀਤੀ ਗਈ ਕਿ ਕੋਈ ਯਾਦਗਾਰ ਜ਼ਰੂਰ ਇਸੇ ਥਾਂ ਤੇ ਸਰਕਾਰ ਬਣਾਵੇ ਤਾਂ ਕਿ ਉਹਨਾਂ ਦੀ ਜਿਹੜੀ ਗਾਇਕੀ ਦੇ ਨਾਲ ਜੁੜਿਆ ਸੱਭਿਆਚਾਰ, ਕਿਉਂਕਿ ਮਿੱਟੀ ਦੇ ਨਾਲ ਜੁੜ ਕੇ ਉਹ ਜਦੋਂ ਵੀ ਉਹ ਚਾਹੇ ਮੰਚ ਹੋਵੇ, ਚਾਹੇ ਉਹਨਾਂ ਦੀ ਫਿਲਮਾਂ ਦੇ ਵਿੱਚ ਕਿਰਦਾਰ, ਕਿਉਂਕਿ ਉਹਨਾਂ ਨੇ ਕਈ ਨਿਭਾਏ ਔਰ ਗਾਇਕੀ ਦੇ ਵਿੱਚ ਕਈ ਉਹਨਾਂ ਨੇ ਸੁਪਰ ਹਿੱਟ ਗਾਣੇ ਦਿੱਤੇ। ਔਰ ਉੱਨੀ ਸੌ ਨੱਬੇ ਦੇ ਵਿੱਚ ਇਸੇ ਪਿੰਡ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਉਹਨਾਂ ਦੇ ਜਿਹੜੇ ਪਿਤਾ ਸੀ ਉਹ ਵੀ ਪੰਜਾਬ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਸੀਆਈਏ ਸਟਾਫ ਦੇ ਵਿੱਚ ਸੀ ਔਰ ਕਿਸਾਨੀ ਅੰਦੋਲਨ ਦੇ ਦੌਰਾਨ ਵੀ RajvirJawanda ਉੱਥੇ ਕਿਸਾਨਾਂ ਦੇ ਨਾਲ ਜੁੜਦੇ ਨਜ਼ਰ ਆਏ। ਪਰ ਅਫਸੋਸ ਕਿ ਗਿਆਰਾਂ ਦਿਨ ਬਾਅਦ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੇ ਇਲਾਜ ਦੇ ਦੌਰਾਨ ਦਮ ਤੋੜਤਾ, ਕਿਉਂਕਿ ਕਈ ਅਰਦਾਸਾਂ ਹੋਈਆਂ, ਚਾਹੇ ਪੂਰੇ ਪੰਜਾਬ ਦੀ ਗੱਲ ਕਰੀਏ, ਵਿਦੇਸ਼ਾਂ ਵਿੱਚ ਬੈਠੇ ਪੰਜਾਬੀਆਂ ਦੀ ਗੱਲ ਕਰੀਏ, ਔਰ ਲਗਾਤਾਰ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸਾਂ ਹੁੰਦੀਆਂ ਰਹੀਆਂ। ਪਰ ਇਹ ਜਿਸ ਤਰ੍ਹਾਂ ਦੇ ਨਾਲ ਕੱਲ ਸਵੇਰੇ ਉਹਨਾਂ ਦਾ ਦੇਹਾਂਤ ਹੋਇਆ, ਉਸ ਤੋਂ ਬਾਅਦ ਜਿਹੜਾ ਦੁੱਖਾਂ ਦਾ ਪਹਾੜ, ਚਾਹੇ ਪਰਿਵਾਰ ਹੋਵੇ ਚਾਹੇ ਉਹਨਾਂ ਦੇ ਫੈਨ ਹੋਣ, ਕਿਉਂਕਿ ਲਗਾਤਾਰ ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਦੇ ਨਾਲ ਤਸਵੀਰਾਂ ਸਾਹਮਣੇ ਆਈਆਂ ਤਾਂ ਕਈਆਂ ਨੂੰ ਵਿਸ਼ਵਾਸ ਨਹੀਂ ਹੋਇਆ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਜਿਹੜੇ ਉਹਨਾਂ ਦੇ ਫੈਨ ਸੀ ਅਰਦਾਸਾਂ ਕਰ ਰਹੇ ਸੀ। ਔਰ ਇਹ ਜਿਹੜੀ ਥਾਂ ਹੈ ਇਹ ਘਰ ਦੇ ਪਿਛਲੇ ਪਾਸੇ ਹੀ ਹੈ ਬਿਲਕੁਲ, ਔਰ ਇਸੇ ਸ਼ੈੱਡ ਦੇ ਥੱਲੇ ਉਹਨਾਂ ਦੀ ਦੇਹ ਹੁਣੇ ਥੋੜੀ ਦੇਰ ਬਾਅਦ ਰੱਖੀ ਜਾਵੇਗੀ। ਅਗਰ ਮੈਂ ਉਹਨਾਂ ਦੇ ਗਾਣਿਆਂ ਤੇ ਝਾਤ ਮਾਰੀਏ ਤਾਂ ਵੀਹ ਸੌ ਸੋਲਾਂ ਦੇ ਵਿੱਚ ਉਹਨਾਂ ਨੇ ਡੈਬਿਊ ਸਿੰਗਲ ਕਲੀ ਜਵੰਦੇ ਦੀ ਤੋਂ ਸ਼ੁਰੂਆਤ ਕੀਤੀ ਤੇ ਵੀਹ ਸੌ ਅਠਾਰਾਂ ਦੇ ਵਿੱਚ ਫਿਲਮ ਸੂਬੇਦਾਰ ਜੋਗਿੰਦਰ ਸਿੰਘ ਤੋਂ ਸ਼ੁਰੂਆਤ ਕੀਤੀ। ਸੋ ਇਹ ਲਗਾਤਾਰ ਅਸੀਂ ਇਹ ਜਾਣਕਾਰੀ ਦੇ ਰਹੇ ਹਾਂ ਕਿ ਕਿਹੜੇ ਕਿਹੜੇ ਉਹਨਾਂ ਦੇ ਪੰਜਾਬੀ ਸੱਭਿਆਚਾਰ ਨਾਲ ਜੁੜੇ, ਪੰਜਾਬੀ ਮਿੱਟੀ ਨਾਲ ਜੁੜੇ ਜਿਹੜੇ ਉਹਨਾਂ ਨੇ ਗਾਣੇ ਦਿੱਤੇ। ਔਰ ਵੀਹ ਸੌ ਸਤਾਰਾਂ ਦੇ ਵਿੱਚ ਮੁਕਾਬਲਾ, ਪਟਿਆਲਾ ਸ਼ਾਹੀ ਪੱਗ, ਕੇਸਰੀ ਝੰਡੇ, ਸ਼ੌਕੀਨ, ਲੈਂਡਲਾਰਡ ਸਰਨੇਮ ਔਰ ਫਿਲਮਾਂ ਜਿਹੜੀਆਂ ਦਿੱਤੀਆਂ ਸੂਬੇਦਾਰ ਜੋਗਿੰਦਰ ਸਿੰਘ ਵੀਹ ਸੌ ਅਠਾਰਾਂ, ਕਾਕਾ ਜੀ ਵੀਹ ਸੌ ਉੱਨੀ, ਜਿੰਦ ਜਾਨ, ਮਿੰਦੋ ਤਹਿਸੀਲਦਾਰਨੀ ਵੀਹ ਸੌ ਉੱਨੀ। ਸੋ ਕਾਲਜ ਯੂਥ ਫੈਸਟੀਵਲ ਦੇ ਵਿੱਚ ਉਹਨਾਂ ਨੇ ਗਿਆਰਾਂ ਟਰਾਫੀਆਂ ਜਿੱਤੀਆਂ ਔਰ ਇੰਟਰ ਯੂਨੀਵਰਸਿਟੀ ਸਿੰਗਿੰਗ ਦੇ ਵਿੱਚ ਡਬਲ ਗੋਲਡ ਮੈਡਲ ਜਿੱਤੇ। ਸੋ ਤੂੰਬੀ ਵਜਾਉਣ ਦਾ ਬੜਾ ਸ਼ੌਂਕ ਸੀ, ਕਿਉਂਕਿ ਪੰਜਾਬੀ ਸੱਭਿਆਚਾਰ ਤੇ ਪੰਜਾਬੀ ਕਲਚਰ ਤੂੰਬੀ ਦੇ ਨਾਲ ਜੁੜਿਆ RajvirJawanda ਦਾ ਉਹ ਨਜ਼ਰ ਆਉਂਦਾ ਸੀ। ਪਹਿਰਾਵਾ ਕੁੜਤਾ ਤੇ ਚਾਦਰਾ ਪਾ ਕੇ ਉਹ ਜਦੋਂ ਮੰਚ ਤੇ ਚੜ੍ਹਦੇ ਸੀ ਤਾਂ ਉਹ ਆਪਣੇ ਆਪ ਦੇ ਵਿੱਚ ਜਿਹੜਾ ਪੰਜਾਬ ਦੀ ਮਿੱਟੀ, ਪੰਜਾਬ ਦੀ ਖੁਸ਼ਬੂ ਉਹਨਾਂ ਗੀਤਾਂ ਦੇ ਵਿੱਚ ਜ਼ਰੂਰ ਵੇਖਣ ਨੂੰ ਮਿਲਦੀ ਸੀ। ਸੋ ਅੱਜ RajvirJawanda ਇਸ ਦੁਨੀਆ ਦੇ ਵਿੱਚ ਨਹੀਂ ਹੈ, ਪਰ ਉਹਨਾਂ ਦੀ ਘਾਟ ਜ਼ਰੂਰ ਉਸ ਪੰਜਾਬੀ ਸੱਭਿਆਚਾਰ, ਪੰਜਾਬੀ ਜਿਹੜੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ, ਜਿਹੜੇ ਇਹਨਾਂ ਗਾਣਿਆਂ ਨੂੰ ਸੁਣਦੇ ਸੀ, ਉਹ ਜਿਹੜੇ ਹਿੱਕ ਦੇ ਨਾਲ ਜਦੋਂ ਆਵਾਜ਼ ਨਿਕਲਦੀ ਸੀ ਗਲੇ ਦੇ ਵਿੱਚੋਂ ਤਾਂ ਆਪਣੇ ਆਪ ਦੇ ਵਿੱਚ ਉਹ ਗਾਣੇ ਸੁਪਰ ਹਿੱਟ ਵੀ ਗਏ। ਸੋ ਇਹ ਥਾਂ, ਇਹ ਸ਼ੈੱਡ ਦੇ ਥੱਲੇ ਉਹਨਾਂ ਦੀ ਦੇਹ ਥੋੜੀ ਦੇਰ ਬਾਅਦ ਇੱਥੇ ਰੱਖੀ ਜਾਏਗੀ ਅੰਤਿਮ ਦਰਸ਼ਨਾਂ ਦੇ ਲਈ। ਕਈ ਜਿਹੜੇ
ਨਵੀਨ, ਤੁਹਾਡੇ ਨਾਲ ਇੱਕ ਹੋਰ ਗੱਲ ਮੈਂ ਕਰਨੀ ਚਾਹੂੰਗਾ। ਲਗਾਤਾਰ ਤੁਸੀਂ ਕੱਲ ਤੋਂ ਇੱਥੇ ਇਸ ਪਿੰਡ ਦੇ ਵਿੱਚ ਪਹੁੰਚੇ ਹੋਏ, ਪੋਨਾ ਪਿੰਡ ਦੇ ਵਿੱਚ ਹੋ। ਆਮ ਤੌਰ ਤੇ ਅਸੀਂ ਦੇਖਦੇ ਹਾਂ ਕਲਾਕਾਰਾਂ ਦੇ ਨਾਲ ਇੱਕ ਹੋਰ ਤਰ੍ਹਾਂ ਦਾ ਜੁੜਾਅ ਹੁੰਦਾ ਹੈਗਾ, ਪਰ ਅਸੀਂ ਥੋੜਾ ਜਿਹਾ ਇਹ ਮਹਿਸੂਸ ਕੀਤਾ, ਤੁਹਾਡੇ ਤੋਂ ਹੀ ਜਾਂ ਹੋਰ ਜਾਣਨਾ ਚਾਹਾਂਗੇ ਕਿ RajvirJawanda ਨੂੰ ਲੋਕ ਘਰ ਦਾ ਮੈਂਬਰ ਜ਼ਿਆਦਾ ਸਮਝਦੇ ਸੀ, ਕਿਉਂਕਿ ਉਹ ਸਰਪੰਚੀ ਦੇ ਵਿੱਚ ਵੀ ਰਹੇ, ਉਹ ਪੁਲਿਸ ਦੇ ਵਿੱਚ ਵੀ ਰਹੇ, ਪਰ ਫਿਰ ਵੀ ਜਿਹੜਾ ਉਹਨਾਂ ਦਾ ਜੁੜਾਅ ਜਿਸ ਤਰੀਕੇ ਨਾਲ ਪਿੰਡ ਦੇ ਨਾਲ ਰਿਹਾ, ਕੁਝ ਲੋਕਾਂ ਨੇ ਅਸੀਂ ਗੱਲਾਂ ਤੁਹਾਡੇ ਤੋਂ ਇਹ ਵੀ ਸੁਣੀਆਂ ਸੀ ਜਿਸ ਤਰੀਕੇ ਨਾਲ ਕਿ ਉਹ ਮਦਦ ਕਰਨ ਦੇ ਲਈ ਹਮੇਸ਼ਾ ਅੱਗੇ ਰਹਿੰਦੇ ਸੀ। ਦੂਰੋਂ ਦੂਰੋਂ ਲੋਕ ਆਏ ਨੇ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਦੇ ਲਈ, ਕੱਲ੍ਹ ਤੋਂ ਆ ਕੇ ਬੈਠੇ ਹੋਏ ਨੇ, ਭਾਵੇਂ ਹੁਣ ਉਹਨਾਂ ਨੂੰ ਨਹੀਂ ਪਤਾ ਕਿ ਉਹ ਕਿੱਥੇ ਰਹਿਣਗੇ, ਕੀ ਕਰਨਗੇ, ਪਰ ਫਿਰ ਵੀ ਉਹ ਇੱਥੇ ਪਹੁੰਚੇ ਨੇ ਕਿਉਂਕਿ ਪਿਆਰ ਉਹਨਾਂ ਨਾਲ ਸੀ। ਕਿਸ ਤਰ੍ਹਾਂ ਦੀ ਸ਼ਖਸੀਅਤ ਮੰਨਦੇ ਸੀ ਲੋਕ RajvirJawanda ਨੂੰ, ਪਿੰਡ ਦੇ ਲੋਕ?
ਉਹ ਦੇਖੋ, RajvirJawanda ਬੜਾ ਹਸਮੁਖ ਚਿਹਰਾ, ਕਿਉਂਕਿ ਨਜ਼ਰ ਆਉਂਦਾ ਉਹਨਾਂ ਗਾਣਿਆਂ ਦੇ ਵਿੱਚ ਵੀ। ਉਹ ਉਹ RajvirJawanda ਦਾ ਜਦੋਂ ਕੋਈ ਵੀ ਗਾਣਾ ਰਿਲੀਜ਼ ਹੋਇਆ ਤਾਂ ਉਸ ਉਸ ਰੀਲ ਦੇ ਵਿੱਚ ਵੀ ਉਹ ਉਹਨਾਂ ਦੀ ਪਰਸਨੈਲਿਟੀ ਜਿਹੜੀ ਹੈ ਉਹ ਕਾਫੀ ਸੁਭਾਵਿਕ ਹੈ ਕਿ ਕਾਫੀ ਮੁਸਕਰਾਹਟ ਵਾਲੀ ਪਰਸਨੈਲਿਟੀ ਨਜ਼ਰ ਆਉਂਦੀ ਸੀ। ਕਿਉਂਕਿ ਤੁਸੀਂ ਗੱਲ ਕੀਤੀ ਮਦਦ ਦੀ, ਤਾਂ ਸਾਨੂੰ ਕੱਲ ਪਤਾ ਲੱਗਿਆ ਸੀ ਕਿ ਪਿੰਡ ਦੇ ਸਰਪੰਚ ਨਾਲ ਸਾਡੀ ਗੱਲ ਹੋ ਰਹੀ ਸੀ, ਪਿੰਡ ਦੇ ਸਰਪੰਚ ਨੇ ਸਾਨੂੰ ਦੱਸਿਆ ਕਿ ਹੜ੍ਹ ਪੀੜਤਾਂ ਦੇ ਲਈ ਉਹਨਾਂ ਨੇ ਕਾਫੀ ਮਦਦ ਕੀਤੀ, ਪਰ ਉਹਨਾਂ ਨੇ ਇਹ ਵੀ ਆਖਿਆ ਕਿ ਸਰਪੰਚ ਨੂੰ ਪਿੰਡ ਦੇ ਕਿ ਤੁਸੀਂ ਇਹ ਗੁਪਤ ਰੱਖਣਾ, ਕੁਝ ਵੀ ਕਿਸੇ ਨੂੰ ਨਹੀਂ ਦੱਸਣਾ। ਸੋ ਇਹ ਇਹੋ ਜੀ ਜਿਹੜੀ ਪਰਸਨੈਲਿਟੀ, ਇਹੋ ਜਿਹਾ ਜਿਹੜਾ ਸੋਚਣਾ, ਕਿਉਂਕਿ ਅਗਰ ਕਿਸੇ ਦੀ ਮਦਦ ਵੀ ਕਰਨੀ ਹੈ ਤਾਂ ਉਹਦੇ ਬਾਰੇ ਪਤਾ ਨਾ ਲੱਗੇ ਕਿ ਮੈਂ ਮਦਦ ਕੀਤੀ ਹੈ। ਸੋ ਜਿੰਨਾ ਵੀ ਪਿੰਡ ਹੈ, ਜਿੰਨੇ ਚਾਹੇ ਪੋਣਾ ਪਿੰਡ ਦੇ ਲੋਕ ਹੈ, ਚਾਹੇ ਇਸ ਦੇ ਨਾਲ ਲੱਗਦੇ ਕਈ ਪਿੰਡ ਹੈ ਜਗਰਾਉਂ ਦੇ, ਉਹ ਸਾਰੇ ਪਿੰਡ ਵਾਸੀ ਇੱਥੇ ਪਹੁੰਚੇ ਨੇ, ਜਿਹੜੇ ਉਹਨਾਂ ਦੀ ਗਾਇਕੀ ਨੂੰ ਪਸੰਦ ਕਰਦੇ ਨੇ, ਜਿਹੜੇ ਉਹਨਾਂ ਦੀ ਫਿਲਮਾਂ ਦੇ ਵਿੱਚ ਜਿਹੜੇ ਰੋਲ ਅਦਾ ਕੀਤੇ ਉਹਨਾਂ ਨੇ, ਕਿਉਂਕਿ ਦੇਖੋ ਪੰਜਾਬ ਪੁਲਿਸ ਦੇ ਵਿੱਚ ਲਗਾਤਾਰ ਨੌਂ ਸਾਲ ਉਹਨਾਂ ਨੇ ਨੌਕਰੀ ਕੀਤੀ, ਉਸ ਤੋਂ ਬਾਅਦ ਫਿਲਮ।